ਦਿਨ ਚੜ੍ਹਦੇ ਹੀ ਫੇਰ ਮਿਲੀ ਮੰਦਭਾਗੀ ਖਬਰ। ਤਲਵੰਡੀ ਸਾਬੋ ਦੇ ਨਾਲਲੇ ਪਿੰਡ ਮਲਕਾਣੇ ਖੜੇ ਆ। ਪਿਛਲੇ ਦਿਨੀ ਜਿੱਥੇ ਚੋਰਾਂ ਨੇ ਵੱਡੀਆਂ ਚੋਰੀਆਂ ਨੂੰ ਅੰਜਾਮ ਦਿੱਤਾ ਸੀ, ਹਲੇ ਤੱਕ ਉਹਨਾਂ ਚੋਰੀਆਂ ਦਾ ਕੋਈ ਨਹੀਂ ਪਤਾ ਲੱਗਿਆ, ਪਰ ਰਾਤੀ ਫਿਰ ਦੋ ਘਰਾਂ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ। ਆਖਰਕਾਰ ਲਗਾਤਾਰ ਚੋਰੀਆਂ ਹੋ ਰਹੀਆਂ ਨੇ, ਪ੍ਰਸ਼ਾਸਨ ਜਾਂ ਸਰਕਾਰ ਕੁਝ ਕਿਉਂ ਨਹੀਂ ਕਰ ਰਹੀ? ਲੋਕਾਂ ਦਾ ਭਰੋਸਾ ਸਰਕਾਰ ਤੋਂ ਟੁੱਟਦਾ ਹੋਇਆ ਨਜ਼ਰ ਆ ਰਿਹਾ ਹੈ। ਰਾਤੀ ਦੋ ਘਰਾਂ ਨੂੰ ਨਿਸ਼ਾਨਾ ਬਣਾਇਆ, ਇੱਕ ਮੋਟਰਸਾਈਕਲ ਤੇ ਦੂਜੇ ਘਰੋਂ ਸਕੂਟਰੀ ਚੋਰੀ ਹੋਈ ਹੈ। ਕਰਦੇ ਹਾਂ ਲੋਕਾਂ ਨਾਲ ਗੱਲਬਾਤ।
ਕੀ ਨਾਮ ਆ ਤੁਹਾਡਾ?
ਕੁਲਦੀਪ।
ਤੁਹਾਡਾ ਚੱਕਿਆ ਗਿਆ ਮੋਟਰਸਾਈਕਲ?
ਹਾਂਜੀ।
ਪਤਾ ਲੱਗਿਆ ਕੋਈ ਕਿੰਨੇ ਕੁ ਟਾਈਮ ਸੀ ਕੋਈ?
ਪਤਾ ਨਹੀਂ ਜੀ, 2 ਵਜੇ ਦਾ ਟਾਈਮ ਹੈ ਜੀ।
2 ਤੋਂ ਬਾਅਦ ਦੀ ਗੱਲ ਆ। ਕਿਹੜਾ ਮੋਟਰਸਾਈਕਲ ਸੀ?
ਸਿਟੀ ਤੋਂ।
ਸਿਟੀ 100?
ਹਾਂ।
ਮਾਡਲ ਕੋਈ ਯਾਦ ਹੈ ਕਿਹੜਾ ਸੀ?
ਮਾਡਲ 17।
17 ਮਾਡਲ ਸੀ।
ਹਾਂ, ਮਗਰ।
ਨੰਬਰ ਕੀ ਹੈ ਉਹਦਾ?
5413 ਦਾ ਟੈਂਪਰੇਰੀ।
ਟੈਂਪਰੇਰੀ ਨੰਬਰ?
ਹਾਂ।
5413।
ਹੂੰ।
ਮੈਂ 2 ਕੁ ਵਜੇ ਉੱਠੀ ਸੀ, ਉਸ ਤੋਂ ਬਾਅਦ ਮੈਨੂੰ ਪਤਾ ਨਹੀਂ ਲੱਗਿਆ।
ਅੱਛਾ।
ਹਾਂਜੀ, ਅਸੀਂ 11:30 ਸੌਂਦੀ ਹੁੰਦੀ ਹਾਂ ਮੈਂ ਰੋਜ਼ਾਨਾ ਹੀ।
ਅੱਛਾ।
ਹਾਂ।
ਪਰ ਪਤਾ ਨਹੀਂ ਲੱਗਿਆ ਕੋਈ?
ਨਹੀਂ ਪਤਾ।
ਕੀ ਮੰਗ ਕਰਦੇ ਹੋ?
ਵੀ ਸਾਡਾ ਤਾਂ ਮੋਟਰਸਾਈਕਲ ਮਿਲਣਾ ਚਾਹੀਦਾ ਸਾਨੂੰ। ਮੈਂ ਤਾਂ ਹੁਣੇ ਲੋਟ ਕਰਵਾਇਆ ਸੀਗਾ। ਹੋਰ।
ਅੱਛਾ, ਝੋਨਾ ਲਾ ਕੇ ਲੋਡ ਕਰਵਾਇਆ?
ਲੋਟ ਕਰਵਾਇਆ ਸੀ, ਖਰਾਬ ਸੀਗਾ।
ਠੀਕ ਹੈ, ਖੜਾ ਸੀ ਪਹਿਲਾਂ।
ਹਾਂ।
ਮੇਰਾ ਨਾਂ ਲਾਡੀ ਹੈ ਜੀ।
ਕੀ ਗੱਲ ਹੋਈ ਹੈ?
ਮੋਟਰਸਾਈਕਲ ਚੋਰੀ ਹੋ ਗਿਆ ਜੀ ਕੁਲਦੀਪ ਸਿੰਘ ਦਾ।
ਅੱਛਾ।
ਇਹ 2 ਵਜੇ ਦੀ ਗੱਲ ਹੈ ਜੀ। ਮੈਂ ਉੱਠ ਕੇ ਤਾਂ ਦੇਖਿਆ, ਮੈਂ ਤਾਂ ਭੁਲੇਖੇ 'ਚ ਰਹਿ ਗਿਆ ਵੀ ਪਾਣੀ ਵਾਲੇ ਵੀ ਕੋਈ ਹੋਵੇ ਨਾ, ਵੀ ਸਾਡੀ ਗਲੀ ਪਾਰ ਨਹੀਂ ਗਈ ਵੀ, ਤਾਂ ਕਰਕੇ ਮੈਂ ਤਾਂ ਲੰਘਦਾ ਜਾਂਦਾ ਹੀ ਪਤਾ ਲੱਗਿਆ ਵੀ ਦੋ ਜਣੇ ਵੀ ਲਈ ਜਾਂਦੇ, ਲਾਈਟ ਚੱਲਦੀ ਸੀ ਮੋਟਰ।
ਅੱਛਾ, ਪਤਾ ਲੱਗ ਗਿਆ ਸੀ?
ਪਤਾ ਲੱਗ ਗਿਆ ਸੀਗਾ ਜੀ।
ਠੀਕ ਹੈ।
ਪਰ ਵੀ ਭੁਲੇਖੇ 'ਚ ਹੀ ਰਹਿ ਗਏ ਇਸ ਤਾਂ ਵੀ ਕਿਤੇ ਪਾਣੀ ਵਾਲੇ ਨਾ ਹੋਣ।
ਕੱਲ ਬਈ ਸਕੂਟਰੀ ਚੋਰੀ ਹੋ ਗਈ ਜੀ।
ਅੱਛਾ।
ਰਾਤ ਮੰਨ ਲਓ ਮੇਰੀ ਜਾਂ ਭੈਣ ਕਾਲੇ ਵਾਲੀ ਦਾਖਲ ਹੈਗੀ। ਅਸੀਂ 9 ਤਰੀਕ ਦੇ ਉਧਰ ਉੱਥੇ ਉਹ ਦਾਖਲ ਸੀਗੀ, ਉਧਰ ਉਲਝੇ ਪਏ ਆ ਵੀ ਕਿਸੇ ਭੇਤੀ ਨੇ ਕੰਮ ਕੀਤਾ ਵੀ ਜਿਵੇਂ ਅਸੀਂ ਰਾਤ ਪੈ ਗਏ, ਅਗਲੇ ਨੂੰ ਐ ਹੋ ਗਿਆ ਵੀ ਇਹ ਮੰਨ ਲਾ ਹੰਘਾਏ ਆ, ਸੌਂ ਗਏ, ਕੋਈ ਪਤਾ ਨਹੀਂ ਲੱਗਿਆ ਸਾਨੂੰ। ਉਦੋਂ ਬਾਅਦ ਤੜਕੇ ਜਦੋਂ ਬਾਹਰ ਖੋਲ੍ਹਿਆ ਅਸੀਂ, ਉਦੋਂ ਪਤਾ ਲੱਗਿਆ ਵੀ ਸਕੂਟਰੀ ਤਾਂ ਹੈ ਨਹੀਂ। ਉਹ ਮੇਰਾ ਮੁੰਡਾ ਇੱਥੇ ਗੇੜੇ ਗੂੜੇ ਦੇਣ ਲੱਗ ਜਾਂਦਾ ਤੜਕੇ, ਮੈਂ ਉਹਨੂੰ ਪੁੱਛਿਆ, ਉਹ ਸਕੂਲ ਵਗ ਗਿਆ ਸੀਗਾ। ਉਹਨੂੰ ਸੱਦ ਕੇ ਲਿਆਂਦਾ, ਉਹ ਕਹਿੰਦਾ ਵੀ ਮੈਂ ਤਾਂ ਹਲਾਈ ਨਹੀਂ। ਤੇ ਰਾਤ ਜਿੱਥੇ ਅਸੀਂ ਖਲਿਆਰਦੇ ਹੁੰਦੇ ਆ, ਬਸ ਉੱਥੇ ਅਸੀਂ ਖਲਿਆਰ ਕੇ ਉਦੋਂ ਬਾਅਦ ਤੜਕੇ ਪੜਤਾਲੀਏ, ਤੜਕੇ ਹੈ ਨਹੀਂ ਸੀ ਸਕੂਟਰੀ।
ਕਿੰਨਾ ਸਮਾਂ ਹੋ ਗਿਆ ਸੀ ਲਈ ਨੂੰ?
ਸਮਾਂ ਇਹਨਾਂ ਨੂੰ 1.5 ਸਾਲ ਹੋ ਗਿਆ ਸੀਗਾ ਜੀ। ਮੇਰੀ ਆਪਦੀ ਨਹੀਂ, ਬਾਣੀਆਂ ਨੇ ਮੈਨੂੰ ਜਾਣੀ ਕਿ ਲੈ ਕੇ ਦਿੱਤੀ ਸੀ, ਬਾਣੀਆਂ ਦੀ ਹੈ, ਮੈਨੂੰ ਆਉਣ ਜਾਣ ਵਾਸਤੇ ਦਿੱਤੀ ਸੀ।
ਅੱਛਾ, ਆਪਦੀ ਨਹੀਂ ਤੇਰੀ? ਅੱਛਾ।
ਆਉਣ ਜਾਣ ਵਾਸਤੇ ਦਿੱਤੀ ਸੀ। ਮੈਂ ਬਾਣੀਆਂ ਦੇ ਕੰਮ ਕਰਦਾ ਰਾਮੇ ਚੱਕੀ ਤੇ, ਤੇ ਉਹਨਾਂ ਨੇ ਮੈਨੂੰ ਆਉਣ ਜਾਣ ਵਾਸਤੇ ਲੈ ਕੇ ਦਿੱਤੀ ਸੀਗੀ।
ਅੱਛਾ।
ਤੇ ਬਸ ਰੋਜ਼ ਜਿਵੇਂ ਖਲਿਆਰਦੇ ਆਂ ਹੀ ਖਲਿਆਰੀ ਸੀਗੀ ਤੇ ਅੰਦਰੋਂ ਉੱਥੋਂ ਦੀ ਸਾਲ ਮਾਰੀ ਹੈ ਜੀ ਕੰਧ ਉਹਦੀ, ਸਾਲ ਮਾਰ ਕੇ ਤੇ ਇਧਰੋਂ ਜਿਹੜੀ ਅੰਦਰੋਂ ਸੱਬਲ ਲੱਗੀ ਸੀ ਉਹ ਖੋਲ ਕੇ ਤੇ ਬਸ ਲੈ ਗਏ।
ਕੀ ਮੰਗ ਕੀ ਕਰਦੇ ਹੋ ਸਰਕਾਰ ਤੋਂ?
ਮੰਗ ਹੁਣ ਜੀ ਸਾਡੀ ਕਾਹਦੀ ਮੰਗ, ਇਹ ਤਾਂ ਪਤਾ ਲੱਗਦਾ ਲੱਗੇ ਕੋਈ ਮਾੜਾ ਮੋਟਾ ਵੀ ਇਹਨਾਂ ਚੋਰਾਂ ਨੂੰ ਫੜਿਆ ਜਾਵੇ। ਚੋਰਾਂ ਨੂੰ ਫੜ ਕੇ ਆ ਕੋਈ ਮਾੜਾ ਮੋਟਾ ਕੋਈ ਨਸ਼ੇ ਪੱਤੇ ਵਾਲੇ ਆ ਜਾਂ ਉਹਨਾਂ ਤੇ।
ਨਹੀਂ, ਜਿਵੇਂ ਪਿਛਲੇ ਦਿਨੀ ਕਈ ਕਾਫੀ ਵੱਡੀਆਂ ਚੋਰੀਆਂ ਇਸ ਪਿੰਡ ਦੇ ਵਿੱਚ ਹੋਈਆਂ ਹਨਾ, ਸਹਿਮ ਦਾ ਮਾਹੌਲ ਵੀ ਬਣਿਆ ਹੋਇਆ ਹੈਗਾ, ਲੋਕਾਂ ਨੇ ਜਿਵੇਂ ਆਪਦੇ ਸੱਥਾਂ ਦੇ ਵਿੱਚ ਕੋਈ ਪਹਿਰੇ ਜਾਂ ਲਾਈਟਿੰਗ ਵੀ ਕੀਤੀ ਹੋਈ ਹੈ।
ਉਹਨਾਂ ਦਾ। ਹਾਂਜੀ ਹਾਂਜੀ ਹਾਂਜੀ, ਪੂਰਾ ਜੀ। ਹਾਂਜੀ ਹਾਂਜੀ ਹਾਂਜੀ।
ਉਸ ਨੂੰ ਦੇਖ ਕੇ ਕੀ ਲੱਗਦਾ ਤੁਹਾਨੂੰ ਹੁਣ ਵੀ ਹੁਣ ਫੇਰ ਚੋਰੀ ਹੋਈ ਹੈ ਅੱਜ?
ਹਾਂ, ਉਹ ਵੀ ਗਲਤ ਹੈ ਜੀ ਇਹ। ਫਿਰ ਜੇ ਉਸ ਨੂੰ ਦੇਖ ਕੇ ਐਂ ਲੱਗਦਾ ਵੀ ਹਜੇ ਤੱਕ ਵੀ ਨਹੀਂ ਇਹ, ਜਦੋਂ ਪਹਿਲਾਂ ਹਜੇ ਕੁ ਕਿੰਨੇ ਕੁ ਦਿਨ ਹੋਏ ਐ ਜਦੋਂ, ਉਦੋਂ ਨਹੀਂ, ਹਜੇ 5-7 ਦਿਨਾਂ ਦੇ ਸੰਨ 'ਚ ਹੀ ਫੇਰ ਹੋ ਗਈ।
ਕੀ ਗੱਲ ਹੋਈ ਹੈ ਬਾਈ?
ਬਾਈ ਜੀ, ਚੋਰੀ ਹੋਈ ਆ। ਅੱਜ ਤੋਂ ਬਾਅਦ ਚੋਰੀ ਮੈਂ ਮੇਰੇ ਵਿਹੜੇ 'ਚ ਚੋਰੀ ਹੋਣ ਨਹੀਂ ਦਿੰਦਾ ਮੈਂ।
ਹੂੰ
ਕੋਈ ਬੰਦਾ ਆਇਆ ਮੇਰੇ ਵਿਹੜੇ 'ਚ ਆਊਗਾ, ਵਾਰਡ ਨੰਬਰ 2 'ਚ ਆਊਗਾ, ਕੋਈ ਗਲੀ 'ਚ ਫਿਰਦਾ ਹੋਊਗਾ, ਮੈਂ ਭੰਨੂਗਾ ਉਸ ਨੂੰ। ਮੇਰੇ ਬਾਈ ਦੀ ਚੋਰੀ ਹੈ, ਇੱਕ ਮੇਰੇ ਮੰਗੂ ਦੀ ਚੋਰੀ ਹੈ, ਦੋ ਚੋਰੀਆਂ ਹੋਈਆਂ।
ਹੂੰ
ਐਸਾ ਗੰਦਾ ਇਨਸਾਨ ਹੈ, ਕੋਈ ਬੰਦਾ ਇੱਥੇ ਫਿਰਦਾ ਰਹੂ ਰਾਤ ਨੂੰ, ਅੱਜ ਤੋਂ ਬਾਅਦ ਮੈਂ ਬਖਸ਼ਦਾ ਨਹੀਂ। ਚੇਤਾਵਨੀ ਦਿੱਤੀ ਹੈ ਸਾਰੇ ਲੋਕਾਂ ਨੂੰ।
ਕਹਿਣਾ ਚਾਹੁੰਦੇ ਹੋ ਬਾਈ?
ਬਸ ਅਸੀਂ ਤਾਂ ਇਹੀ ਕਹਿੰਦੇ ਆ ਜੀ, ਆਹ ਚੋਰੀ ਦੇ ਪਤਾ ਲੱਗ ਜੇ ਕੋਈ ਮਾੜਾ ਮੋਟਾ ਕਿਵੇਂ ਕੋਈ ਕੋਈ ਕਰਨਾ।
ਕੀ ਲੱਗਦਾ ਤੁਹਾਨੂੰ, ਲੱਗਦਾ ਵੀ ਪ੍ਰਸ਼ਾਸਨ ਇਸ ਤਰ੍ਹਾਂ ਕੋਈ ਕੰਮ ਕਰੂਗਾ? ਜਿਵੇਂ ਪਹਿਲਾਂ ਵੀ ਚੋਰੀਆਂ ਹੋਈਆਂ।
ਮਾਹੌਲ ਗੰਦਾ ਬਾਈ, ਬਾਹਲਾ ਗੰਦਾ ਮਾਹੌਲ ਹੋਇਆ ਪਿਆ।
ਪਹਿਲਾਂ ਹਜੇ ਕਿੰਨੀਆਂ ਚੋਰੀਆਂ ਹੋ ਗਈਆਂ, ਉਹਨਾਂ ਦਾ ਨਹੀਂ ਕੋਈ ਹਜੇ ਉਹ ਹੋਇਆ, ਉੱਤੇ ਦੀ ਉੱਤੇ ਹੋਰ ਹੋਈ ਜਾਂਦੀਆਂ।
ਪਹਿਲਾਂ ਹੁਣੀ ਹੋ ਕੇ ਹਟੀਆਂ ਜੀ, ਉਹਨਾਂ ਦਾ ਵੀ ਨਹੀਂ ਕੋਈ ਲੱਗਿਆ, ਬਿੜਕ ਨਹੀਂ ਆਈ ਜੀ। ਹੋਰ ਹੋਈ ਜਾਂਦੇ ਡਬਲ ਦੀ ਡਬਲ, ਕੋਈ ਪਤਾ ਹੀ ਨਹੀਂ ਲੱਗ ਰਿਹਾ ਜੀ।
ਰੋਕ ਤਾਂ ਕੋਈ ਹੋ ਨਹੀਂ ਰਹੀ, ਹੋਈ ਜਾਂਦੀਆਂ ਚੋਰੀਆਂ ਉੱਤੇ ਦੀ ਉੱਤੇ। ਕਿੱਥੇ ਤਾਂ ਰੋਕ ਹੋਣੀ ਸੀ, ਰੋਕ ਰੂਕ ਨਹੀਂ ਹੋ ਰਹੀ।
ਰੋਕ ਕਰਾਂਗੇ, ਰੋਕ ਕਿਉਂ ਨਹੀਂ ਹੁੰਦਾ।